ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਤੇ ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ। ਅਵਤਾਰ ਸੰਧੂ, ਬਲੈਕ ਵਾਈਟ ਹੈਡ ਤੇ ਬਲੈਕ ਹੈਡ ਚ ਆਪਾਂ ਵੈਸੇ ਵੀਡੀਓ ਪਾ ਚੁੱਕੇ ਆ, ਤੇ ਤੁਸੀਂ ਪਲੀਜ਼ ਆਪਣੇ cute Simmu and Khush channel ਤੇ, ਇਸੇ ਚੈਨਲ ਤੇ ਆਪਣੀ ਵੀਡੀਓ ਪਾਈ ਹੋਈ ਆ, ਤੇ ਤੁਸੀਂ ਸਰਚ ਕਰਕੇ ਚਲੇ ਜਾਇਓ ਤੇ ਤੁਸੀਂ ਦੇਖ ਸਕਦੇ ਹੋ। ਤੇ ਜੇ ਤੁਸੀਂ ਚਾਹੁੰਦੇ ਹੋ, ਚਲੋ ਆਪਾਂ ਫੇਰ ਅੱਗੇ ਤੋਂ ਬਣਾਵਾਂਗੇ, ਕੋਸ਼ਿਸ਼ ਕਰਾਂਗੇ ਕਿ ਆਪਾਂ ਜਲਦੀ ਤੁਹਾਡੇ ਲਈ ਵੀਡੀਓ ਲੈ ਕੇ ਆਈਏ। ਤੇ ਬਾਕੀ ਜੇ ਤੁਹਾਨੂੰ ਜਲਦੀ ਹੈ ਤਾਂ ਤੁਸੀਂ ਉਹ ਆਪਣੀ ਪੁਰਾਣੀ ਵੀਡੀਓ ਦੇਖ ਸਕਦੇ ਹੋ। ਕੁਲਵਿੰਦਰ ਗਿੱਲ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਸਹੀ ਗੱਲ ਆ, ਬੱਚੇ ਜਦੋਂ ਘਰੇ ਹੁੰਦੇ ਆ ਜੀ ਉਦੋਂ ਫਿਰ ਆਈਂ ਆ, ਸਫਾਈ ਆਪਾਂ ਜਿੰਨੀ ਮਰਜ਼ੀ ਕਰੀ ਜਾਈਏ ਉਹ ਫੇਰ ਵੀ ਉਦਾਂ ਹੀ ਗੰਦ ਪਾ ਦਿੰਦੇ ਆ ਨਾ। ਤੇ ਹਰਪ੍ਰੀਤ ਕੌਰ ਨਵੇਂ ਸ਼ਹਿਰ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਮਲਕੀਤ ਬਰਨਾਲੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਹਰਵਿੰਦਰ ਗਿੱਲ, ਬਹੁਤ ਬਹੁਤ ਧੰਨਵਾਦ ਜੀ। ਸਿੱਧੂ ਸਿੱਧੂ ਆਈਡੀ ਤੋਂ ਮੈਸੇਜ ਆਇਆ ਆਪਾਂ ਨੂੰ, ਬਹੁਤ ਬਹੁਤ ਧੰਨਵਾਦ ਜੀ। ਮਨਦੀਪ ਕੌਰ ਚੀਮਾ ਪਿੰਡ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਨਾਜੀਆ ਖਾਨ ਸ਼ੇਰਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਕਿਰਨ ਦੀ ਵੀਰਪਾਲ ਕੌਰ, ਪਿੰਡ ਛਾਪੇ, ਜ਼ਿਲ੍ਹਾ ਬਰਨਾਲਾ, ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਕਮੈਂਟ ਕਰਦੇ ਹੋ, ਇੰਨੀ ਸਪੋਰਟ ਕਰਦੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਸਵਰਨਜੀਤ ਰਾਮਪੁਰੇ ਵਾਲੇ, ਕੀ ਗੱਲ ਹੋ ਗਈ ਜੀ, ਬੀਜੀ ਹੋ, ਕਮੈਂਟ ਨਹੀਂ ਆਇਆ ਤੁਹਾਡਾ? ਤੇ ਬੜੇ ਦਿਨਾਂ ਤੋਂ ਆਪਾਂ ਨੂੰ ਕਮੈਂਟ ਨਹੀਂ ਆ ਰਿਹਾ ਇੱਕ ਮਲੋਟ ਵਾਲੇ ਦੀਦੀ ਗੁਰਮੀਤ ਦੀਦੀ ਦਾ। ਤੇ ਦੱਸਿਓ ਜੀ ਆਪਣੀ ਖੈਰ ਸੁੱਖ ਕਿ ਕਿਵੇਂ ਠੀਕ ਠਾਕ ਹੋ, ਬਚਿਓ ਗਰਮੀ ਤੋਂ, ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ ਜੀ, ਧਿਆਨ ਰੱਖਿਆ ਕਰੋ ਆਪਣਾ ਔਰ ਆਪਣੀ ਫੈਮਿਲੀ ਦਾ, ਬਹੁਤ ਹੀ ਜ਼ਿਆਦਾ ਗਰਮੀ ਆ। ਨਿਰਮਲਾ, ਬਹੁਤ ਬਹੁਤ ਧੰਨਵਾਦ ਜੀ। ਗੁਰਕੀਰਤ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਸਿਮਰਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਆਪਾਂ ਅੱਜ ਬਹੁਤ ਹੀ ਵਧੀਆ ਰੈਮੇਡੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਸਿਰਫ ਦੋ ਤਿੰਨ ਚੀਜ਼ਾਂ ਤੋਂ ਆ ਤੇ ਬਹੁਤ ਜ਼ਿਆਦਾ ਵਧੀਆ ਚਿਹਰੇ ਤੇ ਗਲੋ ਆਊਗਾ, ਬਹੁਤ ਹੀ ਜ਼ਿਆਦਾ ਵਧੀਆ ਮਤਲਬ ਰੈਮੇਡੀ ਹੈਗੀ ਆ। ਤੇ ਹੁਣ ਨਾ ਗਰਮੀ ਜਿਵੇਂ ਬਹੁਤ ਜ਼ਿਆਦਾ ਚੱਲੀ ਜਾਂਦੀ ਹੈ, ਤੁਹਾਨੂੰ ਪਤਾ ਹੀ ਆ, ਬਾਹਲੀ ਜ਼ਿਆਦਾ ਗਰਮੀ ਹੋਈ ਪਈ ਆ।
ਤੇ ਆਪਾਂ ਕੀ ਕਰਦੇ ਆ, ਸਾਰਾ ਦਿਨ ਏਦਾਂ ਹੀ ਹਨਾ ਫੇਸ ਆਪਾਂ ਐ ਕਰੀ ਜਾਂਦੇ ਆ, ਪਸੀਨਾ ਸਾਫ਼ ਕਰੀ ਜਾਂਦੇ ਆ ਉਹਦੇ ਨਾਲ। ਤੇ ਇੱਕ ਵੈਸੀ ਕਾਲਾਪਨ ਜਿਹਾ ਇਸ ਰੁੱਤ ਦੇ ਵਿੱਚ ਕਹਿ ਦਿੰਦੇ ਨਾ, ਸਾਉਣ ਭਾਦੋਂ ਦੇ ਵਿੱਚ ਤਾਂ ਗੋਰੇ ਵੀ ਕਾਲੇ ਹੋ ਜਾਂਦੇ ਆ। ਤੇ ਜੇ ਆਪਾਂ ਆਪਦੀ ਸਕਿਨ ਦਾ ਜਰਾ ਸਾ ਨਾ ਵੀ ਧਿਆਨ ਕੀਤਾ, ਫਿਰ ਤਾਂ ਬਹੁਤ ਜ਼ਿਆਦਾ ਖਰਾਬ ਹੋ ਜੂਗੀ। ਤੇ ਇਸ ਕਰਕੇ ਆਪਾਂ ਨੂੰ ਥੋੜਾ ਜਿਹਾ ਧਿਆਨ ਦੇਣ ਦੀ ਲੋੜ ਆ ਕਿ ਆਪਾਂ ਆਪਣਾ ਫੇਸ ਵਧੀਆ ਰੱਖੀਏ, ਹਨਾ। ਤੇ ਅੱਗੇ ਆਪਣੇ ਹੁਣ ਆ ਜਾਣਗੇ, ਜਿਵੇਂ ਕਿ ਸਾਉਣ ਦਾ ਮਹੀਨਾ ਆ ਜੂਗਾ, ਤੀਆਂ ਲੱਗਦੀਆਂ ਏ, ਭੈਣਾਂ ਨੇ ਜਾਣਾ ਹੁੰਦਾ ਹਨਾ ਤੀਆਂ ਤੇ। ਤੇ ਫਿਰ ਐਂ ਹੁੰਦਾ ਕਿ ਚਲੋ ਮੇਰਾ ਫੇਸ ਵਧੀਆ ਹੋਵੇ ਤਾਂ ਸੋਹਣਾ ਲੱਗਦਾ ਏ। ਕਿਉਂਕਿ ਪਹਿਲਾਂ ਤਾਂ ਹੁੰਦਾ ਸੀਗਾ ਪਿੰਡਾਂ ਦੇ ਵਿੱਚ, ਮੈਨੂੰ ਹੁਣ ਨਹੀਂ ਪਤਾ ਕਿ ਲੱਗਦੀਆਂ ਕਿ ਨਹੀਂ ਲੱਗਦੀਆਂ। ਹੁਣ ਤਾਂ ਜਿਵੇਂ ਕਿ ਸ਼ਹਿਰਾਂ ਦੇ ਵਿੱਚ ਇੱਕ ਫੈਸ਼ਨ ਹੀ ਬਣ ਗਿਆ ਨਾ, ਕੋਈ ਵੱਡਾ ਹਾਲ ਬੁੱਕ ਕਰਵਾ ਲੈਂਦੇ ਆ ਤੇ ਉੱਥੇ ਸਾਰੀਆਂ ਭੈਣਾਂ ਜਾਂਦੀਆਂ ਤੀਆਂ ਲਾਉਣ ਵਾਸਤੇ। ਤੇ ਪਹਿਲਾਂ ਪਿੰਡਾਂ ਦੇ ਵਿੱਚ ਵੈਸੇ ਜਿਵੇਂ ਖੁੱਲੀ ਜਗ੍ਹਾ ਹੁੰਦੀ ਤੇ ਉੱਥੇ ਸਾਰੀਆਂ ਭੈਣਾਂ ਪਿੰਡਾਂ ਦੇ ਵਿੱਚ ਮਤਲਬ ਤੀਆਂ ਲਾਉਂਦੀਆਂ। ਤੇ ਮੈਂ ਤਾਂ ਵੈਸੇ ਦੇਖੀਆਂ ਹੀ ਨਹੀਂ ਗੀਆਂ। ਮੈਨੂੰ ਬਹੁਤ ਸ਼ੌਂਕ ਆ, ਮੈਂ ਅੱਜ ਤੱਕ ਤੀਆਂ ਨਹੀਂ ਦੇਖੀਆਂ। ਤੇ ਹੁਣ ਇਸ ਸਾਵਣ ਦੇ ਮਹੀਨੇ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਕਿਤੇ ਤੀਆਂ ਲੱਗਦੀਆਂ ਹੋਈਆਂ ਤੇ ਆਪਾਂ ਕਵਾਂਗੇ ਵੀ ਅਸੀਂ ਵੀ ਆਉਣਾ ਏ। ਤੇ ਮੈਂ ਕਦੇ ਵੀ ਤੀਆਂ ਨਹੀਂ ਦੇਖੀਆਂ ਤੇ ਮੈਨੂੰ ਬਹੁਤ ਵਧੀਆ ਲੱਗਦਾ। ਮੈਨੂੰ ਐ ਹੁੰਦਾ ਕਿ ਹਾਏ ਮੈਂ ਵੀ ਦੇਖਣੀਆਂ, ਪਰ ਸਾਡੇ ਇੱਥੇ ਨੇੜੇ ਤੇੜੇ ਕਿਤੇ ਵੀ ਤੀਆਂ ਨਹੀਂ ਲੱਗਦੀਆਂ। ਤੇ ਪਹਿਲਾਂ ਪੇਕੇ ਪਿੰਡ ਵੀ ਕਹਿੰਦੇ ਹੁੰਦੇ ਸੀਗੇ ਪਹਿਲਾਂ ਲੱਗਦੀਆਂ ਹੁੰਦੀਆਂ ਸੀ, ਸਾਡੀ ਸੁਰਤ ਦੇ ਵਿੱਚ ਨਹੀਂ ਲੱਗੀਆਂ। ਤੇ ਇਸ ਕਰਕੇ ਨਾ ਮੈਨੂੰ ਬਹੁਤ ਸ਼ੌਂਕ ਆ ਵੀ ਕਿਤੇ ਤੀਆਂ ਲੱਗਣੀਆਂ ਤੇ ਬਸ ਸਾਉਣ ਦੇ ਮਹੀਨੇ ਦੀ ਤਿਆਰੀ ਆ। ਤੇ ਮੈਂ ਇਸ ਵਾਰੀ ਟਰਾਈ ਕਰੂੰਗੀ, ਜੇ ਮੈਨੂੰ ਕਿਤੇ ਨੇੜੇ ਤੇੜੇ ਮਿਲ ਗਈਆਂ ਵੀ ਇੱਥੇ ਲੱਗਦੀਆਂ ਤੇ ਮੈਂ ਜ਼ਰੂਰ ਜਾਊਂਗੀ ਤੀਆਂ ਤੇ, ਤੇ ਫਿਰ ਆਪਾਂ ਵੀਡੀਓ ਵੀ ਬਣਾਵਾਂਗੇ। ਤੇ ਚਲੋ ਜੀ, ਬਹੁਤ ਹੀ ਇੱਕ ਵਧੀਆ ਰੈਮੇਡੀ ਆਪਾਂ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ। ਤੇ ਆਪਾਂ ਆਹ ਦੁੱਧ, ਇਹਦੇ ਵਿੱਚ ਆਪਾਂ ਚਮਚਾ ਡੇਢ ਚਮਚਾ ਕੱਚਾ ਦੁੱਧ ਪਾ ਲਿਆ ਏ। ਕੱਚਾ ਦੁੱਧ ਪਾਉਣਾ ਤੁਸੀਂ। ਤੇ ਆਹ ਹੈਗਾ ਆਪਣੇ ਕੋਲੇ ਚੌਲਾਂ ਦਾ ਆਟਾ। ਇਹ ਆਪਾਂ ਚੌਲਾਂ ਦਾ ਆਟਾ ਪਾ ਲਿਆ ਇਹਦੇ ਵਿੱਚ। ਤੇ ਆਹ ਆਪਾਂ ਪਾਉਣ ਲੱਗੇ ਆ ਐਲੋਵੀਰਾ ਜੈਲ। ਤੇ ਮੈਂ ਤਾਂ ਆਪਣੇ ਫੇਸ ਦੇ ਹਿਸਾਬ ਦੇ ਨਾਲ ਹੀ ਬਣਾਉਂਗੀ, ਤੁਸੀਂ ਆਪਣੇ ਫੇਸ ਦੇ ਹਿਸਾਬ ਨਾਲ ਬਣਾ ਸਕਦੇ ਹੋ। ਤੁਸੀਂ ਇੱਕ ਇੱਕ ਚਮਚਾ ਵੀ ਪਾ ਸਕਦੇ ਹੋ ਇਹਦੇ ਵਿੱਚ, ਤੇ ਮੈਂ ਜ਼ਿਆਦਾ ਨਹੀਂ ਪਾਇਆ। ਮੈਨੂੰ ਆਏਂ ਆ ਕਿ ਚਲੋ ਇੱਕੇ ਵਾਰੀ। ਤੇ ਤੁਸੀਂ ਵੀ, ਮੈਨੂੰ ਇਹੀ ਲੱਗਦਾ ਹੁੰਦਾ ਕਿ ਜ਼ਿਆਦਾ ਚੀਜ਼ ਵੇਸਟ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ, ਹਨਾ। ਤੇ ਥੋੜੀ ਜਿਹੀ ਚੀਜ਼ ਨਾਲ ਜਦੋਂ ਆਪਣਾ ਜਿੰਨਾ ਕੁ ਆਪਾਂ ਫੇਸ ਤੇ ਲਾਉਣਾ, ਜੇ ਗਰਦਨ ਤੇ ਲਾਉਣਾ ਜਾਂ ਬਾਹਾਂ ਤੇ, ਆਪਾਂ ਕਿਤੇ ਵੀ ਇਹਨੂੰ ਲਗਾ ਸਕਦੇ ਹਾਂ। ਫਿਰ ਤੁਸੀਂ ਵੱਧ ਬਣਾ ਲਿਓ। ਜੇ ਤੁਸੀਂ ਫੇਸ ਲਈ ਬਣਾਉਣਾ ਇਕੱਲਾ, ਫਿਰ ਤੁਸੀਂ ਅੱਧਾ ਚਮਚਾ ਪਾ ਲਿਓ ਮਤਲਬ ਚੌਲਾਂ ਦੇ ਆਟੇ ਦਾ, ਤੇ ਅੱਧਾ ਕੁ ਚਮਚਾ ਐਲੋਵੀਰਾ ਜੈਲ ਤੇ ਇੱਕ ਚਮਚਾ ਦੁੱਧ ਦਾ ਪਾ ਲਿਓ, ਕੱਚੇ ਦੁੱਧ ਦਾ। ਤੇ ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਆ ਇਸ ਚੀਜ਼ ਦਾ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ।
ਤੇ ਚੌਲਾਂ ਦਾ ਆਟਾ ਤੁਸੀਂ ਘਰੇ ਤਿਆਰ ਕਰ ਸਕਦੇ ਹੋ। ਤੁਸੀਂ ਚੌਲ ਲਿਆ ਕੇ, ਚੌਲ ਧੋ ਕੇ, ਤੇ ਇੱਕ ਕੌਲੀ ਚੌਲਾਂ ਦੀ ਹੈ ਜਿਹੜੀ ਆਪਾਂ ਨੂੰ ਬਹੁਤ ਟਾਈਮ ਨਹੀਂ ਮੁੱਕਦੀ। ਤੇ ਚੌਲਾਂ ਦੇ ਆਟੇ ਦਾ ਰਿਜ਼ਲਟ ਤੁਹਾਨੂੰ ਪਤਾ ਹੀ ਹੈ ਜੀ, ਬਹੁਤ ਜ਼ਿਆਦਾ ਹੁਣ ਕੋਰੀਅਨ ਸਕਿਨ ਦਾ ਬਾਹਲਾ ਟ੍ਰੈਂਡ ਆਇਆ ਪਿਆ। ਜਿਵੇਂ ਕਹਿੰਦੇ ਕੋਰੀਅਨ ਵਰਗੀ ਸਕਿਨ ਹੋ ਜਾਂਦੀ ਹੈ, ਗਲਾਸ ਵਾਂਗੂ ਚਮਕਦੀ ਆ। ਤੇ ਉੱਥੋਂ ਦੇ ਕਹਿ ਰਹੇ, ਆਪਾਂ ਹੁਣ ਜਾ ਕੇ ਤਾਂ ਚਲੋ ਨਹੀਂ ਦੇਖਿਆ, ਪਰ ਵੀਡੀਓ ਦੇਖੀ ਦੀਆਂ ਕੋਰੀਅਨ ਲੋਕਾਂ ਦੀਆਂ, ਉਹ ਵੀ ਮਤਲਬ ਇਹ ਯੂਜ਼ ਕਰਦੇ, ਚਾਵਲ ਦਾ ਆਟਾ ਬਹੁਤ ਜ਼ਿਆਦਾ ਯੂਜ਼ ਕਰਦੇ ਆ। ਤੇ ਉਹਨਾਂ ਦੀ ਸਕਿਨ ਵੀ ਦੇਖ ਲਓ ਜੀ, ਬਹੁਤ ਵਧੀਆ ਪਈ ਹੁੰਦੀ ਹੈ, ਇੱਕਦਮ ਚਮਕਦੀ ਆ। ਉੱਥੇ ਆਪਾਂ ਇਹਨਾਂ ਨੂੰ ਜੱਜ ਨਹੀਂ ਕਰ ਸਕਦੇ ਕਿ ਉਹਨਾਂ ਦੀ ਲੇਡੀਜ਼ ਦੀ ਕਿੰਨੀ ਕੁ ਉਮਰ ਹੈਗੀ ਆ। ਉੱਥੇ ਚਾਲੀ ਪੰਜਾਹ ਸਾਲਾਂ ਦੀਆਂ ਵੀ ਐਂ ਲੱਗਣਗੀਆਂ ਵੀ ਆਪਾਂ ਨੂੰ ਯੰਗ ਜੀਆਂ ਕੁੜੀਆਂ ਵਾਂਗੂ ਹੀ ਲੱਗਣਗੀਆਂ। ਬਾਹਲੀ ਵਧੀਆ ਸਕਿਨ ਉਹਨਾਂ ਦੀ ਪਈ ਆ। ਤੇ ਉਹ ਬਹੁਤ ਜ਼ਿਆਦਾ ਮਤਲਬ ਚੌਲਾਂ ਦਾ ਆਟਾ ਯੂਜ਼ ਕਰਦੇ ਆ ਫੇਸ ਦੇ ਉੱਪਰ। ਤੇ ਆਪਾਂ ਇੱਕ ਕੌਲੀ ਚੌਲਾਂ ਦੀ ਲੈ ਲਈ, ਆਪਾਂ ਨੂੰ ਘੱਟ ਤੋਂ ਘੱਟ ਵੀ ਛੇ ਮਹੀਨੇ ਨਹੀਂ ਮੁੱਕਦੀ। ਇੱਕ ਕੌਲੀ ਚੌਲਾਂ ਦੀ ਭਰ ਕੇ ਉਹਨੂੰ ਆਪਾਂ ਧੋ ਕੇ, ਸੁਕਾ ਕੇ ਤੇ ਉਹਨੂੰ ਪੀਸ ਲਓ ਘਰੇ ਹੀ, ਚੌਲਾਂ ਦਾ ਆਟਾ ਤਿਆਰ ਹੋ ਜਾਊਗਾ। ਬਾਜ਼ਾਰ ਵਾਲਾ ਤੁਸੀਂ ਪਲੀਜ਼ ਨਾ ਵਰਤਿਓ, ਕਿਉਂਕਿ ਐਂ ਹੁੰਦਾ ਕਿ ਪਤਾ ਨਹੀਂ ਉਹ ਕਿਹੜੀਆਂ ਚੱਕੀਆਂ ਦੇ ਵਿੱਚ ਜਾਂ ਕਿਵੇਂ ਦਾ, ਕਿਵੇਂ ਦੇ ਚਾਵਲ ਆ, ਕਿਵੇਂ ਹਨਾ ਪੀਸਿਆ ਹੋਇਆ। ਜਿਹੜੀ ਆਪਾਂ ਖੁਦ ਹੱਥੀਂ ਚੀਜ਼ ਤਿਆਰ ਕਰਦੇ ਆ, ਉਹਦਾ ਆਪਾਂ ਨੂੰ ਪਤਾ ਹੁੰਦਾ ਵੀ ਇਹਦੇ ਵਿੱਚ ਆਪਾਂ ਨੇ ਪੂਰੀ ਸਾਫ਼ ਸਫਾਈ ਦੇ ਨਾਲ ਆਪਾਂ ਚੀਜ਼ ਤਿਆਰ ਕੀਤੀ ਹੈ। ਉੱਪਰ ਲਗਾਉਣੇ ਆ ਤੇ ਇਹਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਹੈ। ਤੇ ਇਹ ਜਿਹੜਾ ਆਪਾਂ ਕਹਿੰਦੇ ਆ ਕਿ ਮਤਲਬ ਬਲੈਕ ਹੈਡ ਜਾਂ ਵਾਈਟ ਹੈਡ ਹੋ ਜਾਂਦੇ ਆ ਜਿਹੜੇ, ਉਹ ਵੀ ਇਹਦੇ ਨਾਲ ਬਹੁਤ ਜ਼ਿਆਦਾ ਹੱਦ ਤੱਕ ਰਿਮੂਵ ਹੋ ਜਾਣਗੇ, ਕਿਉਂਕਿ ਇਹ ਹੈ ਕਿ ਥੋੜਾ ਜਿਹਾ ਨਾ ਦਾਣੇਦਾਰ ਇਹ ਹੈਗਾ ਇਹ ਆਪਣੇ ਕੋਲੇ ਆਟਾ, ਬਾਹਲਾ ਨਹੀਂ ਕਹਿ ਸਕਦੇ, ਪਰ ਥੋੜਾ ਜਿਹਾ ਖੁਰਦਲਾ ਹੀ ਹੁੰਦਾ ਹੈ। ਤੁਹਾਨੂੰ ਪਤਾ ਹੀ ਹੈ ਜੀ, ਰਾਈਸ ਥੋੜੇ ਜਿਹੇ ਖੁਰਦਲੇ ਹੁੰਦੇ ਆ ਨਾ। ਤੇ ਉਹਦੇ ਨਾਲ ਵੀ ਆਪਣੇ ਜਿਵੇਂ ਆਪਾਂ ਇਦਾਂ ਮਸਾਜ ਕਰ ਲਈਏ ਇਹਨੂੰ ਚੰਗੀ ਤਰ੍ਹਾਂ, ਤੇ ਆਪਣੇ ਮਤਲਬ ਜਿਹੜੇ ਬਲੈਕ ਵਾਲੇ ਹੁੰਦੇ ਆ ਉਹ ਤਾਂ ਜ਼ਿਆਦਾ ਪੱਕੇ ਹੁੰਦੇ, ਉਹ ਨਹੀਂ ਆਪਾਂ ਕਹਿ ਸਕਦੇ। ਜਿਹੜੇ ਵਾਈਟ ਹੁੰਦੇ ਆ ਨਾ, ਉਹ ਜ਼ਰੂਰ ਤੁਹਾਡੇ ਨਿਕਲ ਜਾਣਗੇ, ਇਹਦੇ ਨਾਲ ਰਿਮੂਵ ਹੋ ਜਾਣਗੇ। ਆਪਾਂ ਨੂੰ ਕਮੈਂਟ ਆਇਆ ਕਿਸੇ ਭੈਣ ਦਾ ਕਿ black head and white head ਬਾਰੇ ਦੱਸੋ, ਤੇ ਇਹਦੇ ਨਾਲ ਆਹ ਤੁਸੀਂ ਰੈਮੇਡੀ ਟਰਾਈ ਕਰਿਓ, ਇਹਦੇ ਨਾਲ ਵੀ ਤੁਹਾਨੂੰ ਕਾਫੀ ਹੱਦ ਤੱਕ ਫਰਕ ਪੈ ਜਾਊਗਾ ਤੇ ਚਿਹਰੇ ਤੇ ਗਲੋ ਵੀ ਬਹੁਤ ਜ਼ਿਆਦਾ ਆਊਗਾ, ਬਹੁਤ ਹੀ ਵਧੀਆ। ਤੇ ਜਿਹੜੀ ਐਲੋਵੀਰਾ ਜੈਲ ਆਪਾਂ ਨੂੰ ਪਤਾ ਹੀ ਹੈ ਜੀ, ਉਹ ਵੀ ਬਹੁਤ ਫਾਇਦੇਮੰਦ ਹੁੰਦੀ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਫੇਸ ਤੇ ਲਗਾ ਲੈਣਾ। ਆਪਾਂ ਦੇਖੋ ਜੀ ਓਨਾ ਕੁ ਬਣਾਇਆ ਸੀ, ਆਪਣਾ ਖਤਮ ਹੋ ਗਿਆ। ਤੇ ਮੇਰਾ ਵੀ ਚਾਵਲ ਦਾ ਆਟਾ ਨਾ ਖਤਮ ਹੋਇਆ ਪਿਆ, ਤੇ ਮੈਂ ਵੀ ਬਣਾਉਣਾ ਹੈ। ਤੇ ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਜੋ ਵੀ ਆਪਣੇ ਗੰਦਗੀ, ਡਸਟ ਵਗੈਰਾ ਹੋਊਗੀ ਫੇਸ ਦੇ ਉੱਪਰ, ਕਾਲਾਪਨ ਹੋਊਗਾ, ਆਪਣੇ ਪੂਰੀ ਤਰ੍ਹਾਂ ਨਿਕਲ ਜੂਗਾ। ਤੇ ਇਹਨੂੰ ਆਪਾਂ ਦੋ ਕੁ ਮਿੰਟ, ਬਸ ਦੋ ਤਿੰਨ ਮਿੰਟ ਇਦਾਂ ਮਸਾਜ ਦੇ ਕੇ ਫਿਰ ਇਹਨੂੰ ਛੱਡ ਲੈਣਾ ਆਪਾਂ। ਫਿਰ ਤੁਸੀਂ ਪੰਜ ਸੱਤ ਮਿੰਟ ਇਹਨੂੰ ਲਗਾਈ ਰੱਖਿਓ ਫੇਸ ਦੇ ਉੱਪਰ। ਜਦੋਂ ਤੁਹਾਨੂੰ ਲੱਗਿਆ ਵੀ ਥੋੜਾ ਜਿਹਾ ਡਰਾਈ ਹੋ ਗਿਆ, ਤੇ ਉਸ ਟਾਈਮ ਤੁਸੀਂ ਠੰਡੇ ਪਾਣੀ ਦੇ ਨਾਲ ਇਹਨੂੰ ਵਾਸ਼ ਕਰ ਲਿਓ ਤੇ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆਊਗਾ। ਤੇ ਜਿਹੜਾ ਹੱਥਾਂ ਤੇ ਤੁਸੀਂ ਵੀ ਲਗਾ ਸਕਦੇ ਹੋ, ਕੋਈ ਵੀ ਫੇਸ ਦੇ ਉੱਪਰ ਜਿਹੜੀ ਰਮੇਡੀ ਤੁਸੀਂ ਲਗਾਉਂਦੇ ਹੋ, ਉਹੀ ਤੁਸੀਂ ਹੱਥਾਂ ਦੇ ਉੱਪਰ ਵੀ ਲਗਾ ਸਕਦੇ ਹੋ। ਤੇ ਜਿਹੜੀਆਂ ਇਹ ਵਾਲੀਆਂ ਚੀਜ਼ਾਂ ਹਨਾ, ਆਪਾਂ ਮੰਨ ਲਓ ਕਿ aloe vera gel, aloe vera ਜਿਹੜਾ ਹੈ, ਉਹਦੀ ਆਪਾਂ ਸਬਜ਼ੀ, ਇੱਕ ਭੈਣ ਨੇ ਕਮੈਂਟ ਕੀਤਾ ਸੀ ਆਪਾਂ ਨੂੰ, ਸਵਰਨਜੀਤ ਭੈਣ ਨੇ, ਕਿ ਅਸੀਂ ਸਬਜ਼ੀ ਬਣਾਈ ਹੈ। ਮੇਰਾ ਟਾਈਮ ਨਹੀਂ ਲੱਗਿਆ ਤੇ ਮੈਂ ਦੂਸਰੇ ਚੈਨਲ ਤੇ ਜ਼ਰੂਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ ਐਲੋਵੀਰਾ ਦੀ ਸਬਜ਼ੀ। ਉਹਦਾ ਟੇਸਟ ਪਤਾ ਜਿਵੇਂ ਆਪਾਂ ਕਰੇਲਿਆਂ ਦੀ ਸਬਜ਼ੀ ਨਹੀਂ ਹੁੰਦੀ, ਉਸ ਟਾਈਪ ਦਾ ਉਹਦਾ ਟੇਸਟ ਹੁੰਦਾ ਹੈ। ਤੇ ਦੇਖੋ ਜੀ, ਵੈਸੇ ਆਪਾਂ ਕਹਿੰਦੇ ਬੱਚੇ ਨਹੀਂ ਖਾਂਦੇ ਹਨਾ ਇਹੋ ਜਿਹੀਆਂ ਚੀਜ਼ਾਂ, ਤੇ ਪਰ ਮੇਰੀ ਬੇਟੀ ਨੂੰ ਬਹੁਤ ਜ਼ਿਆਦਾ ਪਸੰਦ ਆਈ। ਅਸੀਂ ਬਣਾਈ ਸੀ, ਪਿਛਲੇ ਸਾਲ ਬਣਾਈ ਸੀ ਤੇ ਬਹੁਤ ਵਧੀਆ ਲੱਗੀ। ਤੇ ਐਂ ਲੱਗੇ ਨੂੰ ਟੇਸਟ ਵੀ ਆਪਾਂ ਉਹਦੇ ਵਿੱਚ ਗੰਢੇ ਕੱਟ ਕੇ ਪਾ ਲਏ, ਹਰੀਆਂ ਮਿਰਚਾਂ ਪਾ ਲਈਆਂ, ਤੇ ਜਿਸ ਤਰੀਕੇ ਦੇ ਨਾਲ ਆਪਾਂ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਦੱਸਿਆ ਵੀ ਇਸ ਤਰੀਕੇ ਦੇ ਨਾਲ ਕੱਟ ਕੇ ਤੁਸੀਂ ਤੇ ਉਹਨੂੰ ਸਬਜ਼ੀ ਤਰ੍ਹਾਂ ਆਪਾਂ ਤੜਕਾ ਲਾ ਲਿਆ ਤੇ ਬਣ ਵੀ ਉਹ ਜਲਦੀ ਜਾਂਦੀ ਆ। ਤੇ ਸੁੱਕੀ ਸਬਜ਼ੀ ਬਣਾਈ, ਬਹੁਤ ਹੀ ਜ਼ਿਆਦਾ ਵਧੀਆ ਬਣੀ ਤੇ ਟੇਸਟ ਉਹਦਾ ਐ ਹੋ ਗਿਆ ਜਿਵੇਂ ਕਰੇਲਿਆਂ ਦਾ ਟੇਸਟ ਹੁੰਦਾ ਹੈ। ਤੇ ਇਹ ਹੁੰਦਾ ਕਿ ਐਲੋਵੀਰਾ ਜਿਹੜਾ ਆਪਣੇ ਮਤਲਬ ਬਹੁਤ ਜ਼ਿਆਦਾ ਹੈਲਦੀ ਆ ਆਪਣੇ ਵਾਸਤੇ। ਜਿਵੇਂ ਆਪਾਂ ਕਹਿ ਦਿੰਦੇ ਆ ਵੀ ਆਪਣੇ ਜੋੜ ਦੁਖਣ ਲੱਗ ਜਾਂਦੇ ਆ, ਉਹਦੇ ਵਾਸਤੇ ਵੀ ਬਹੁਤ ਵਧੀਆ ਹੈ, ਕਿਉਂਕਿ ਐ ਹੁੰਦਾ ਵੀ ਉਹਦੇ ਵਿੱਚ ਇੱਕ ਲਾਰ ਹੁੰਦੀ ਹੈ ਹਨਾ। ਜਦੋਂ ਆਪਾਂ ਦੇਖਦੇ ਹਾਂ, ਆਪਾਂ ਕਹਿੰਦੇ ਆ ਲਾਰਾਂ ਜਿਹੀਆਂ ਬਣੀ ਜਾਂਦੀਆਂ ਏ, ਉਹ ਵਾਲੀ ਜਿਹੜੀ ਚੀਜ਼ ਆ ਜਦੋਂ ਆਪਣੇ ਅੰਦਰ ਜਾਂਦੀ ਆ ਤੇ ਉਹ ਜਿਵੇਂ ਆਪਣੀ ਢੂਈ ਦਰਦ ਕਰਦੀ ਆ, ਮਤਲਬ ਬੜੇ ਵਧੀਆ ਰਿਜ਼ਲਟ ਆ ਉਸ ਚੀਜ਼ ਦੇ। ਜੋੜ ਜਾੜ ਜਿਹੜੇ ਦੁਖਦੇ ਆ, ਢੂਈ ਦੁਖਦੀ ਆ, ਉਹ ਐ ਹੋ ਜਾਂਦਾ ਇੱਕ ਜਕੜਨ ਜਿਹੜੀ ਹੁੰਦੀ ਨਾ ਵੀ ਵਧੀਆ ਵੱਜ ਜਾਂਦਾ ਉਹਦੇ ਵਿੱਚ, ਤੇ ਐ ਹੋ ਜਾਂਦਾ ਵੀ ਉਹ ਆਪਾਂ ਖਾ ਲਈ ਆ ਸਬਜ਼ੀ। ਤੁਸੀਂ ਹਫਤੇ ਵਿੱਚ ਦੀ ਇੱਕ ਵਾਰੀ ਜ਼ਰੂਰ ਖਾਓ ਜਿਨ੍ਹਾਂ ਦੇ ਜੋੜ ਵਗੈਰਾ ਦੁਖਦੇ ਆ, ਢੂਈ ਬਾਹਲੀ ਦੁਖਦੀ ਆ, ਖਾਸ ਕਰਕੇ ਭੈਣਾਂ ਦੀ ਢੂਈ ਬਹੁਤ ਦੁਖਦੀ ਆ, ਜਿਨ੍ਹਾਂ ਦੇ ਸਜੇਰੀਅਨ ਨਾਲ ਬੱਚੇ ਹੋਏ ਹੁੰਦੇ ਆ ਹਨਾ, ਉਹਨਾਂ ਦੀ ਢੂਈ ਬਹੁਤ ਜ਼ਿਆਦਾ ਦਰਦ ਕਰਦੀ ਆ। ਤੁਸੀਂ ਐਲੋਵੀਰਾ ਦੀ ਸਬਜ਼ੀ ਹਫਤੇ ਵਿੱਚ ਦੀ ਇੱਕ ਵਾਰੀ ਬਣਾ ਕੇ ਜ਼ਰੂਰ ਖਾ ਲਿਆ ਕਰੋ ਤੇ ਤੁਸੀਂ ਹੌਲੀ ਹੌਲੀ ਦੇਖੋਗੇ ਕਿ ਤੁਹਾਡੀ ਢੂਈ ਆ ਜਿਹੜੀ ਦਰਦ ਕਰਨੋਂ ਹਟ ਜੂਗੀ। ਕਿਉਂਕਿ ਬਹੁਤ ਭੈਣਾਂ ਇਦਾਂ ਕਹਿ ਦਿੰਦੀਆਂ ਕਿ ਸਜੇਰੀਅਨ ਹੋਇਆ, ਉਹਦੇ ਕਰਕੇ ਮੇਰੀ ਢੂਈ ਬਹੁਤ ਜ਼ਿਆਦਾ ਦੁਖਦੀ ਆ। ਤੇ ਬੜਾ ਵਧੀਆ ਰਿਜ਼ਲਟ ਆ ਇਸ ਚੀਜ਼ ਦਾ, ਖਾਸ ਕਰਕੇ ਢੂਈ ਦੁਖਦੀ ਵਾਲਿਆਂ ਵਾਸਤੇ ਨਾ ਐਲੋਵੀਰਾ ਦੀ ਸਬਜ਼ੀ ਬਹੁਤ ਜ਼ਿਆਦਾ ਵਧੀਆ ਹੈ। ਤੇ ਬਾਕੀ ਇਹ ਹੈਗਾ ਕਿ ਚਲੋ ਹਨਾ ਆਪਾਂ ਨੂੰ ਇਹ ਹੁੰਦਾ ਕਿ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਹੁੰਦੀ ਹੈ ਤੇ ਆਪਾਂ ਕਹਿੰਦੇ ਆ ਕਿ ਚਲੋ ਆਪਣਾ ਜਿਹੜੇ ਵੀ ਆਪਣੇ ਨਾਲ ਭੈਣ ਭਾਈ ਜੁੜੇ ਹੋਏ ਆਪਾਂ ਉਹਨਾਂ ਨਾਲ ਜ਼ਰੂਰ ਗੱਲਾਂ ਇਹ ਵਾਲੀਆਂ ਸ਼ੇਅਰ ਕਰੀਏ ਕਿ ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ ਏ ਉਹ ਆਪਾਂ ਅੱਗੇ ਵੀ ਦੱਸ ਦਈਏ ਵੀ ਚਲੋ ਕਿਸੇ ਦਾ ਵੀ ਫਾਇਦਾ ਹੋ ਜਾਵੇ ਹਨਾ।
ਮੈਨੂੰ ਇਹ ਹੁੰਦਾ ਹੈ ਕਿ ਕਿਸੇ ਦਾ ਫਾਇਦਾ ਹੋ ਜਾਵੇ। ਮੈਂ ਇੱਥੇ ਵੀ ਸਾਡੇ ਆਂਢ ਗੁਆਂਢ ਦੇ ਵਿੱਚ ਮੈਨੂੰ ਕੋਈ ਵੀ ਲੱਗਦਾ ਨਾ, ਮੈਂ ਕਹਿੰਦੀ ਤੁਸੀਂ ਐਂ ਨਹੀਂ ਐਂ ਕਰ ਲਓ, ਤੁਸੀਂ ਐਂ ਨਹੀਂ ਐਂ ਕਰ ਲਓ। ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਨਾ ਇਦਾਂ ਹੁੰਦਾ ਕਿ ਜਿਹੜਾ ਵੀ ਕਿਸੇ ਨੂੰ ਆਪਾਂ ਸਲਾਹ ਦੇਤੀ ਹੈ ਨਾ, ਉਹ ਇਨਸਾਨ ਹਮੇਸ਼ਾ ਹੀ ਨਾ ਉਹਦੇ ਤੇ ਸਲਾਹ ਬਾਹਲੇ ਵਧੀਆ ਕੰਮ ਕਰਦੀ ਆ। ਹਮੇਸ਼ਾ ਕੋਈ ਕਿਸੇ ਵੀ ਤਰ੍ਹਾਂ ਦੀ ਮੈਂ ਸਲਾਹ ਦਿੱਤੀ ਆ ਕਿਸੇ ਨੂੰ ਵੀ, ਤੇ ਮੈਨੂੰ ਐਂ ਹੁੰਦਾ ਕਿ ਵਾਹਿਗੁਰੂ ਦੀ ਇੰਨੀ ਕੁ ਕਿਰਪਾ ਹੈਗੀ ਆ, ਚਲੋ ਕਿਸੇ ਵੀ ਭੈਣ ਭਾਈ ਨੂੰ ਆਪਾਂ ਜੋ ਵੀ ਸਲਾਹ ਦਿੱਤੀ ਹੈ ਨਾ, ਜਿਹੜੀ ਕਿਸੇ ਨੇ ਆਪਣੀ ਸਲਾਹ ਮੰਨ ਕੇ ਕੋਈ ਵੀ ਕੰਮ ਕੀਤਾ ਹੈ ਤੇ ਉਹ ਬਹੁਤ ਜ਼ਿਆਦਾ ਵਧੀਆ ਹੋਇਆ ਏ। ਤੇ ਬਾਅਦ ਚ ਅਗਲਾ ਕਹਿੰਦਾ ਵੀ ਆ ਵੀ ਤੁਸੀਂ ਕਿਹਾ ਸੀ, ਅਸੀਂ ਐਂ ਕੀਤਾ, ਸੱਚੀ ਸਾਨੂੰ ਫਾਇਦਾ ਹੀ ਹੋਇਆ। ਤੇ ਆਪਾਂ ਕਹਿੰਦੇ ਕਿ ਚਲੋ ਕਰਨ ਵਾਲਾ ਤਾਂ ਉਹ ਵਾਹਿਗੁਰੂ ਆ ਹਨਾ, ਉਸ ਉਹਨਾਂ ਨੂੰ ਹੀ ਫਿਕਰ ਆ ਸਾਰਿਆਂ ਦਾ, ਉਹਨਾਂ ਨੇ ਕਰਨਾ ਜੋ ਵੀ ਕਰਨਾ। ਤੇ ਪਰ ਆਪਾਂ ਨੂੰ ਐਂ ਹੁੰਦਾ ਕਿ ਜਿੰਨਾ ਕੁ ਆਪਾਂ ਕਿਸੇ ਦਾ ਕਰ ਸਕਦੇ ਹਾਂ, ਕੋਸ਼ਿਸ਼ ਕਰੀਦੀ ਹੈ ਵੀ ਜੇ ਕਿਸੇ ਦਾ ਚੰਗਾ ਨਹੀਂ ਤਾਂ ਮਾੜਾ ਨਾ ਹੋ ਜਾਵੇ ਕਦੇ ਜ਼ਿੰਦਗੀ ਦੇ ਵਿੱਚ। ਬਸ ਐਂ ਡਰ ਲੱਗਦਾ ਵੀ ਕਦੇ ਜ਼ਿੰਦਗੀ ਦੇ ਵਿੱਚ ਕਿਸੇ ਦਾ ਮਾੜਾ ਨਾ ਕਰਾਈਂ ਰੱਬਾ। ਬਸ ਇਹ ਹੈ ਕਿ ਆਪਾਂ ਨੂੰ ਹਮੇਸ਼ਾ ਇਹ ਅਰਦਾਸ ਕਰੀਦੀ ਹੈ ਵੀ ਕਿਸੇ ਗਲਤੀ ਦੇ ਨਾਲ ਵੀ ਕਿਸੇ ਦਾ ਮਾੜਾ ਨਾ ਹੋ ਜਾਵੇ। ਕੋਸ਼ਿਸ਼ ਕਰਦੇ ਹਾਂ ਵੀ ਕਦੇ ਵੀ ਕਿਸੇ ਦਾ ਮਾੜਾ ਨਾ ਸੋਚੀਏ, ਕਦੇ ਬਸ ਕਿਸੇ ਵਾਸਤੇ ਆਪਾਂ ਮਾੜਾ ਨਾ ਕਰੀਏ। ਆਪਾਂ ਕਿਸੇ ਦਾ ਕੋਈ ਬੱਚਾ ਆ ਜੇ ਘਰੇ, ਉਹਨੂੰ ਵੀ ਆਪਾਂ ਬਾਹਲੀ ਵਧੀਆ ਸਲਾਹ ਦੇਵਾਂਗੇ, ਨਹੀਂ ਬੱਚੇ ਆਏਂ ਨਹੀਂ ਐਂ ਕਰਨਾ, ਤੁਸੀਂ ਆਹ ਐਂ ਨਹੀਂ ਕਰਨਾ। ਜਿੱਥੋਂ ਮੈਨੂੰ ਟੋਕਣ ਵਾਲਾ ਲੱਗਦਾ ਕੋਈ ਗੱਲ ਵੀ ਇੱਥੋਂ ਟੋਕਣਾ, ਮੈਂ ਉੱਥੋਂ ਟੋਕ ਦਿੰਨੀ ਆ। ਮੈਨੂੰ ਐਂ ਹੁੰਦਾ ਕਿ ਫਿਰ ਮੈਂ ਦੱਸ ਦਿੰਨੀ ਅਗਲੇ ਨੂੰ ਵੀ ਤੁਹਾਡੇ ਬੱਚੇ ਨੂੰ ਮੈਂ ਇੱਥੇ ਟੋਕਤਾ ਸੀ, ਉਹ ਕਹਿਣਗੇ ਚਲੋ ਵਧੀਆ ਕੀਤਾ। ਵੀ ਕੋਈ ਵੀ ਆਪਾਂ ਨੂੰ ਲੱਗਦਾ ਬੱਚੇ ਤਾਂ ਛੋਟੇ ਆ ਹਨਾ, ਉਹਨਾਂ ਨੂੰ ਨਹੀਂ ਪਤਾ ਵੀ ਕੀ ਸਹੀ ਆ ਕੀ ਗਲਤ ਆ, ਪਰ ਮੈਂ ਜ਼ਰੂਰ ਟੋਕਦੀ ਆ। ਕੇਰਾਂ ਤਾਂ ਬੱਚਿਆਂ ਨੂੰ ਲੱਗਦਾ ਹੋਊਗਾ ਵੀ ਸਾਨੂੰ ਆਂਟੀ ਹੈ ਨਾ, ਚਾਚੀ ਤਾਈ ਜੋ ਵੀ ਕਹਿੰਦੇ ਆ, ਉਹਨਾਂ ਨੂੰ ਐਂ ਲੱਗਦਾ ਹੋਣਾ ਕਿ ਹਾਏ ਸਾਨੂੰ ਝਿੜਕ ਦਿੰਦੀ ਆ ਚਾਚੀ, ਕਹਿ ਦਿੰਦੀ ਆ, ਐਂ ਕਹਿ ਦਿੰਦੀ ਆ। ਪਰ ਮੈਨੂੰ ਐਂ ਹੁੰਦਾ ਕਿ ਨਹੀਂ, ਅੱਗੇ ਜਾ ਕੇ ਕਿਸੇ ਪ੍ਰੋਬਲਮ ਦੇ ਵਿੱਚ ਨਾ ਕੋਈ ਬੱਚਾ ਫਸ ਜਾਵੇ, ਆਪਾਂ ਪਹਿਲਾਂ ਹੀ ਉਹਨਾਂ ਨੂੰ ਮਤਲਬ ਦੱਸ ਕੇ ਰੱਖੀਏ ਵੀ ਨਹੀਂ ਬੇਟਾ, ਆਹ ਤੁਹਾਡੇ ਵਾਸਤੇ ਕੰਮ ਗਲਤ ਆ, ਇਹ ਤੁਸੀਂ ਨਾ ਕਰਿਓ, ਇਹ ਸਹੀ ਨਹੀਂ ਹੈਗਾ। ਮੈਂ ਆਪਦੇ ਵੱਲੋਂ ਇਹ ਵਾਲੀਆਂ ਕੋਸ਼ਿਸ਼ਾਂ ਬਹੁਤ ਜ਼ਿਆਦਾ ਕਰਦੀ ਹਾਂ। ਤੁਸੀਂ ਦੱਸਿਓ ਕਮੈਂਟ ਕਰਕੇ ਕਿ ਮੇਰੀਆਂ ਕੋਸ਼ਿਸ਼ਾਂ ਜਿਹੜੀਆਂ ਵੀ ਉਹ ਤੁਹਾਨੂੰ ਕਿਵੇਂ ਦੀਆਂ ਲੱਗੀਆਂ ਤੇ ਕਿਵੇਂ ਦੀਆਂ ਲੱਗਦੀਆਂ ਮੇਰੀਆਂ ਗੱਲਾਂ। ਮੈਂ ਜਿੱਦਾਂ ਦੀ ਮੈਨੂੰ ਮੇਰੀ ਥਿੰਕਿੰਗ ਆ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਿ ਮੈਂ ਇਸ ਤਰ੍ਹਾਂ ਸੋਚਦੀ ਹਾਂ, ਇਸ ਤਰ੍ਹਾਂ ਕਿਸੇ ਨੂੰ ਸਲਾਹ ਦਿੰਦੀ ਹਾਂ, ਇਸ ਤਰ੍ਹਾਂ ਆਪਾਂ ਕੋਈ ਵੀ ਗੱਲ ਹੈਗੀ ਆ ਬੱਚਿਆਂ ਨੂੰ ਜਾਂ ਕਿਵੇਂ ਵੱਡਿਆਂ ਨੂੰ ਵੀ, ਮੈਨੂੰ ਇਹ ਹੁੰਦਾ ਕਿ ਮੈਂ ਹਮੇਸ਼ਾ ਜੋ ਵੀ ਹੈ ਕੋਈ ਵਧੀਆ ਹੀ ਗੱਲ ਕਰਾਂ ਵਾਹਿਗੁਰੂ ਦੀ ਕਿਰਪਾ ਦੇ ਨਾਲ। ਚਲੋ ਆਪਾਂ ਨੂੰ ਇਹ ਹੁੰਦਾ ਵੀ ਆਪਾਂ ਮਾੜੀ ਗੱਲ ਕਦੇ ਵੀ ਕਿਸੇ ਕੋਲ ਨਹੀਂ ਕੀਤੀ ਨਹੀਂ। ਤੇ ਤੁਸੀਂ ਦੱਸਿਓ ਜ਼ਰੂਰ ਕਿਵੇਂ ਦੀਆਂ ਲੱਗਦੀਆਂ ਮੇਰੀਆਂ ਗੱਲਾਂ। ਤੇ ਨਾਲੇ ਆਪਾਂ ਤੁਹਾਡੇ ਨਾਲ ਰੈਮੇਡੀ ਸ਼ੇਅਰ ਕਰ ਲੈਂਦੇ ਹਾਂ, ਨਾਲੇ ਮੈਨੂੰ ਐਂ ਹੁੰਦਾ ਹੈ ਕਿ ਚਲੋ ਮੈਂ ਆਪਣੀਆਂ ਭੈਣਾਂ ਦੇ ਨਾਲ ਹਨਾ ਥੋੜ੍ਹੀਆਂ ਜਿਹੀਆਂ ਗੱਲਾਂ ਵੀ ਕਰ ਲੂੰਗੀ। ਤੇ ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਤੁਸੀਂ ਕਮੈਂਟ ਕਰਕੇ ਦੱਸਦੇ ਹੋ। ਮੈਨੂੰ ਕਈ ਭੈਣਾਂ ਦੇ ਕਮੈਂਟ ਆਏ ਸੀ ਕਿ ਭੈਣ ਜੀ ਤੁਹਾਡੀਆਂ ਗੱਲਾਂ ਸਾਨੂੰ ਵਧੀਆ ਲੱਗਦੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਕਿ ਚਲੋ ਤੁਸੀਂ ਹਨਾ ਆਪਾਂ ਨੂੰ ਇਸ ਲਾਇਕ ਸਮਝਦੇ ਹੋ ਕਿ ਵਧੀਆ ਲੱਗਦੀਆਂ, ਬਹੁਤ ਬਹੁਤ ਧੰਨਵਾਦ ਆ ਜੀ ਤੁਹਾਡਾ। ਤੇ ਚਲੋ ਜੀ ਆਪਾਂ ਨੂੰ ਹੋ ਗਿਆ ਵੀ ਥੋੜ੍ਹਾ ਜਿਹਾ ਡਰਾਈ ਹੋ ਗਿਆ ਤੇ ਆਪਾਂ ਇਹਨੂੰ ਵਾਸ਼ ਕਰ ਲੈਂਦੇ ਤੇ ਫਿਰ ਆਪਾਂ ਮਿਲਦੇ ਹਾਂ ਤੁਹਾਨੂੰ।
ਤੇ ਹਾਂਜੀ, ਆਪਾਂ ਵਾਸ਼ ਕਰੇ ਤੇ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆਇਆ ਇਸ ਚੀਜ਼ ਦਾ। ਤੇ ਤੁਸੀਂ ਕੀ ਕਰਨਾ ਹੈ, ਜਦੋਂ ਆਪਾਂ ਇਹ ਵਾਲਾ ਲਗਾ ਲਿਆ, ਪੂਰਾ ਆਪਣਾ ਹੋ ਗਿਆ ਪ੍ਰੋਸੀਜਰ, ਤੇ ਉਸ ਟਾਈਮ ਤੁਸੀਂ ਕੀ ਕਰਨਾ, ਤੁਸੀਂ ਇਹ ਹੈਗਾ, ਮੈਂ ਤਾਂ ਤੁਹਾਨੂੰ ਇਹ ਕਹੂੰਗੀ ਕਿ ਤੁਸੀਂ ਸ਼ਾਮ ਨੂੰ ਲਗਾਇਓ, ਸ਼ਾਮ ਨੂੰ ਹੀ ਲਗਾਇਓ ਇਹ ਵਾਲਾ ਪੈਕ। ਤੇ ਤੁਸੀਂ ਬਾਅਦ ਵਿੱਚ ਕੀ ਕਰਨਾ, ਜਦੋਂ ਸੌਣ ਤੋਂ ਪਹਿਲਾਂ ਤੁਸੀਂ ਇਹ ਲਗਾ ਕੇ ਤੇ ਫਿਰ ਬਾਅਦ ਵਿੱਚ, ਚਲੋ ਆਪਾਂ ਇਹ ਹੁੰਦਾ ਕਿ ਮਤਲਬ ਜਦੋਂ ਵੀ ਟਾਈਮ ਮਿਲੇ ਆਪਾਂ ਨੂੰ ਪੰਜ ਵਜੇ ਹਨਾ, ਛੇ ਵਜੇ ਆਪਾਂ ਇਹ ਲਗਾ ਸਕਦੇ ਹਾਂ। ਤੇ ਜੇ ਤੁਸੀਂ ਜਮੇ ਸੌਣ ਵੇਲੇ ਤੁਹਾਡੇ ਕੋਲ ਟਾਈਮ ਜ਼ਿਆਦਾ ਹੁੰਦਾ ਹੈ ਵੀ ਚਲੋ ਸੌਣ ਟਾਈਮ ਜਦੋਂ ਜਾਣਾ, ਤੁਸੀਂ ਉਦੋਂ ਵੀ ਲਗਾ ਕੇ ਇਹਨਾਂ ਨੂੰ। ਤੇ ਫਿਰ ਤੁਸੀਂ ਉਸ ਤੋਂ ਬਾਅਦ ਕੀ ਕਰਨਾ, ਜਾਂ ਤਾਂ ਤੁਸੀਂ ਆਪਣੇ ਚਿਹਰੇ ਦੇ ਉੱਤੇ ਐਲੋਵੀਰਾ ਜੈਲ ਲਗਾ ਲਿਓ, ਥੋੜੀ ਜਿਹੀ ਐਲੋਵੀਰਾ ਜੈਲ ਲਿਓ, ਸਾਰੇ ਚਿਹਰੇ ਦੇ ਉੱਪਰ ਲਗਾ ਲਿਓ ਇਦਾਂ ਦਾ ਕਰਕੇ। ਤੇ ਜਾਂ ਫਿਰ ਤੁਸੀਂ ਕੋਈ ਮੱਖਣੀ ਆ, ਜੇ ਆਪਣੇ ਘਰੇ ਹੁੰਦੀ ਹੈ ਮੱਖਣੀ, ਤਾਜ਼ੀ ਮੱਖਣੀ, ਉਹ ਥੋੜੀ ਜਿਹੀ ਲੈ ਕੇ ਤੁਸੀਂ ਆਪਣੇ ਫੇਸ ਦੇ ਉੱਪਰ ਚੰਗੀ ਤਰ੍ਹਾਂ ਚਸਾ ਲਿਓ, ਜਾਂ ਤੁਸੀਂ ਥੋੜਾ ਜਿਹਾ ਘਿਓ ਲਾ ਲਿਓ ਫੇਸ ਦੇ ਉੱਪਰ, ਤੇ ਬਹੁਤ ਜ਼ਿਆਦਾ ਵਧੀਆ ਚਿਹਰਾ ਤੁਹਾਡਾ ਸੁਬਾਹ ਨੂੰ ਦੇਖਣ ਨੂੰ ਮਿਲੂਗਾ। ਜੇ ਤੁਹਾਨੂੰ ਘਿਓ ਜਾਂ ਕੁਝ ਵੀ ਇਹ ਨਹੀਂ ਸੂਟ ਕਰਦਾ ਹਨਾ, ਕਈ ਵਾਰ ਹੁੰਦਾ ਹੈ ਕਈਆਂ ਨੂੰ ਲੱਗਦਾ ਕਿ ਨਹੀਂ ਸਾਡੇ ਤੋਂ ਸਕਿਨ ਆਇਲੀ ਹੋ ਜੂਗੀ ਜਾਂ ਕੁਝ ਵੀ, ਵੈਸੇ ਇਹਨਾਂ ਚੀਜ਼ਾਂ ਦੇ ਨਾਲ ਤੁਹਾਡੀ ਸਕਿਨ ਆਇਲੀ ਬਿਲਕੁਲ ਨਹੀਂ ਹੋਊਗੀ, ਵਧੀਆ ਹੋਊਗਾ ਫੇਸ। ਤੇ ਫਿਰ ਤੁਸੀਂ ਆਪਣਾ ਦੂਸਰਾ ਕੋਕੋਨਟ ਦਾ ਆਇਲ, ਖੋਪੇ ਵਾਲਾ ਤੇਲ, ਤੁਸੀਂ ਉਹ ਵੀ ਲਗਾ ਸਕਦੇ ਹੋ। ਤੁਹਾਡੇ ਕੋਲ ਤਿੰਨ ਚਾਰ ਆਪਸ਼ਨ ਆਏ, ਤੁਸੀਂ ਜਿਹੜਾ ਵੀ ਤੁਹਾਡਾ ਜੀ ਕਰਦਾ ਤੁਸੀਂ ਉਹ ਹੀ ਲਗਾ ਲਿਓ। ਜੇ ਤੁਹਾਨੂੰ ਮੱਖਣੀ ਵਧੀਆ ਲੱਗਦੀ, ਮੈਨੂੰ ਮੱਖਣੀ ਜਾਂ ਘਿਓ ਮੈਨੂੰ ਵਧੀਆ ਲੱਗਦਾ, ਮੈਂ ਉਹ ਹੀ ਲਾ ਲੂੰਗੀ ਫੇਸ ਦੇ ਉੱਪਰ, ਤੇ ਮੈਨੂੰ ਨਹੀਂ ਲੱਗਦਾ ਵੀ ਮੈਨੂੰ ਕੋਈ ਸਮੈਲ ਆਊਗੀ ਜਾਂ ਕੁਝ ਵੀ ਹੋਊਗਾ, ਮੈਨੂੰ ਬਹੁਤ ਵਧੀਆ ਲੱਗਦਾ। ਮੈਂ ਘਿਓ ਦੀ ਮਸਾਜ ਹੀ ਕਰ ਲੈਣੀ, ਜਿਹੜਾ ਆਪਣਾ ਘਰ ਦਾ ਬਣਿਆ ਘਿਓ ਹੋਵੇ। ਜੇ ਡੈਰੀ ਵਗੈਰਾ ਤੁਸੀਂ ਲਿਆਉਣੇ ਆ, ਉਹ ਵਾਲਾ ਤਾਂ ਦੇਖੋ ਜੀ ਵਧੀਆ ਨਹੀਂ ਹੁੰਦਾ ਹਨਾ। ਤੇ ਜੇ ਮੱਖਣੀ ਆ, ਘਰ ਦੀ ਮੱਖਣੀ ਆ, ਤੇ ਉਹ ਤੁਸੀਂ ਥੋੜੀ ਜਿਹੀ ਮੱਖਣੀ ਬਸ ਹੱਥ ਤੇ ਇਦਾਂ ਪਾ ਕੇ ਤੇ ਆਪਣੇ ਚਿਹਰੇ ਤੇ ਇਦਾਂ ਮਸਾਜ ਕਰ ਲਿਓ, ਤੇ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਹੈ ਇਸ ਚੀਜ਼ ਦਾ। ਜਦੋਂ ਤੁਸੀਂ ਸਵੇਰ ਨੂੰ ਦੇਖੋਗੇ ਫੇਸ ਤੁਹਾਡਾ ਇੱਕਦਮ ਵਧੀਆ ਹੋ ਜਾਊਗਾ। ਤੁਸੀਂ ਪੰਜ ਸੱਤ ਦਿਨ ਹੀ ਲਗਾ ਕੇ ਇਦਾਂ ਦੇਖੋਗੇ ਤੇ ਤੁਹਾਨੂੰ ਐਂ ਲੱਗੂਗਾ ਕਿ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਹੈ, ਤੇ ਬਹੁਤ ਸੋਹਣਾ ਰਿਜ਼ਲਟ ਹੈ ਇਸ ਚੀਜ਼ ਦਾ। ਤੇ ਚਲੋ ਠੀਕ ਹੈ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਸਾਡੀ ਵਧੀਆ ਲੱਗੀ ਹੋਊਗੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਪਲੀਜ਼ ਵੱਧ ਤੋਂ ਵੱਧ। ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ। ਠੀਕ ਹੈ ਜੀ।